ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਪਿਛਲੇ ਦਿਨਾਂ ਵਿੱਚ ਤੁਸੀਂ ਪੰਜਾਬ ਵਿੱਚ ਪਿੰਕੀ ਕੈਟ ਦੇ ਸਬੰਧ ਵਿੱਚ ਇੱਕ ਖਬਰ ਦੇ ਜ਼ਰੂਰ ਦੇਖੀ ਜਾਂ ਸੁਣੀ ਹੋਵੇਗੀ, ਜਿਹੜੀ ਕਿ ਪਿੰਕੀ ਕੈਟ ਦੇ ਦੇਹਾਂਤ ਬਾਬਤ ਸੀ। ਪਿੰਕੀ ਕੈਟ ਉਰਫ ਗੁਰਮੀਤ ਸਿੰਘ ਕੌਣ ਸੀ ਅਤੇ ਕਿਵੇਂ ਪੁਲਿਸ ਦਾ ਕੈਟ ਬਣਿਆ, ਕੀ ਕੁਝ ਉਸਨੇ ਉੱਨੀ ਸੌ ਚੁਰਾਸੀ ਦੇ ਖਾੜਕੂ ਸੰਘਰਸ਼ ਦੌਰਾਨ ਕੀਤਾ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਕੈਟ ਸ਼ਬਦ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਵਿੱਚ ਬਹੁਤ ਮਸ਼ਹੂਰ ਹੋਇਆ ਸੀ। ਜਿਹੜੇ ਲੋਕ ਖਾੜਕੂਆਂ ਦੇ ਖਿਲਾਫ ਸਨ, ਖਾੜਕੂਆਂ ਦੀ ਪੁਲਿਸ ਕੋਲ ਮੁਖਬਰੀ ਕਰਦੇ ਸਨ ਅਤੇ ਉਹਨਾਂ ਦੇ ਮੁਕਾਬਲੇ ਬਣਾਉਂਦੇ ਸਨ, ਇਹਨਾਂ ਮੁਖਬਰਾਂ ਨੂੰ ਕੈਟ ਕਿਹਾ ਜਾਂਦਾ ਸੀ। ਅਜਿਹੇ ਪੁਲਿਸ ਦੇ ਟਾਊਟ ਭਾਵ ਮੁਖਬਰਾਂ ਦੇ ਨਾਮ ਦੇ ਨਾਲ ਲੋਕ ਕੈਟ ਸ਼ਬਦ ਲਗਾ ਦਿੰਦੇ ਸਨ। ਪੁਲਿਸ ਦਾ ਮੁਖਬਰ ਹੋਣ ਕਰਕੇ ਗੁਰਮੀਤ ਸਿੰਘ ਵੀ ਪਿੰਕੀ ਕੈਟ ਦੇ ਨਾਮ ਨਾਲ ਮਸ਼ਹੂਰ ਹੋਇਆ। ਦੋਸਤੋ, ਵੀਡੀਓ ਵਿੱਚ ਬਹੁਤ ਹੀ ਵੱਡੇ ਖੁਲਾਸੇ ਹੋਣਗੇ, ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਇਹ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਪਿੰਕੀ ਕੈਟ ਉਰਫ ਗੁਰਮੀਤ ਸਿੰਘ ਸਾਬਕਾ ਡੀਜੀਪੀ ਸੁਮੇਧ ਸੈਣੀ ਦਾ ਬਹੁਤ ਖਾਸਮ ਖਾਸ ਜੀ, ਜੋ ਖਾੜਕੂਆਂ ਦੀ ਮੁਖਬਰੀ ਕਰਦਾ ਕਰਦਾ ਥਾਣੇਦਾਰ ਬਣ ਗਿਆ, ਪਰ ਇਸ ਦੇ ਅੰਤਲੇ ਸਮੇਂ ਨੂੰ ਪੰਜਾਬ ਪੁਲਿਸ ਵੱਲੋਂ ਇਸ ਨੂੰ ਬਰਖਾਸਤ ਕਰ ਦਿੱਤਾ ਗਿਆ। ਇਸ ਪੁਲਿਸ ਅਧਿਕਾਰੀ ਪਿੰਕੀ ਕੈਟ ਨਾਲ ਬਹੁਤ ਸਾਰੇ ਵਿਵਾਦ ਵੀ ਜੁੜੇ। ਉਹ ਪਿਛਲੇ ਕਈ ਦਿਨਾਂ ਤੋਂ ਡੇਂਗੂ ਦੀ ਬਿਮਾਰੀ ਨਾਲ ਪੀੜਤ ਸੀ। ਪਿੰਕੀ ਕੈਟ ਉੱਨੀ ਸੌ ਸਤਾਨਵੇਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਵਿੱਚ ਸ਼ਾਮਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਚਰਚਾ ਵਿੱਚ ਆਇਆ ਸੀ। ਭਾਈ ਹਵਾਰਾ ਨੂੰ ਪਿੰਕੀ ਵੱਲੋਂ ਗ੍ਰਿਫਤਾਰ ਕਰਨ ਬਦਲੇ ਸਰਕਾਰ ਵੱਲੋਂ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ। ਹਾਲਾਂਕਿ ਬਾਅਦ ਵਿੱਚ ਸਰਕਾਰ ਨੇ ਇਹ ਸਨਮਾਨ ਉਸ ਤੋਂ ਵਾਪਸ ਵੀ ਲੈ ਲਿਆ। ਪਿੰਕੀ ਕੈਟ ਨੇ ਮੀਡੀਆ ਵਿੱਚ ਇੱਕ ਵਾਰ ਇਹ ਦਾਅਵਾ ਕੀਤਾ ਸੀ ਕਿ ਉੱਨੀ ਸੌ ਚੁਰਾਸੀ ਦੇ ਦੌਰ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਪੰਜਾਹ ਤੋਂ ਵੱਧ ਝੂਠੇ ਪੁਲਿਸ ਮੁਕਾਬਲਿਆਂ ਬਾਰੇ ਉਸ ਨੂੰ ਜਾਣਕਾਰੀ ਹੈ, ਜਦਕਿ ਪੁਲਿਸ ਵੱਲੋਂ ਅਜਿਹੇ ਦਾਅਵਿਆਂ ਨੂੰ ਬੇਬੁਨਿਆਦ ਅਤੇ ਗੁੰਮਰਾਹਕੁੰਨ ਦੱਸਿਆ ਗਿਆ। ਪਿੰਕੀ ਕੈਟ ਪੰਜਾਬ ਪੁਲਿਸ ਦਾ ਮੁਖਬਰ ਸੀ। ਸਾਲ ਉੱਨੀ ਸੌ ਅਠਾਸੀ ਵਿੱਚ ਸਰਕਾਰੀ ਰਿਕਾਰਡ ਮੁਤਾਬਕ ਪਿੰਕੀ ਨੂੰ ਪੰਜਾਬ ਪੁਲਿਸ ਵਿੱਚ ਬਤੌਰ ਸਿਪਾਹੀ ਭਰਤੀ ਕੀਤਾ ਗਿਆ। ਉਸ ਤੋਂ ਅਗਲੇ ਸਾਲ ਸਾਲ ਉੱਨੀ ਸੌ ਉਨਾਨਵੇਂ ਵਿੱਚ ਹੀ ਉਸ ਨੂੰ ਹੈੱਡ ਕਾਂਸਟੇਬਲ ਵਜੋਂ ਤਰੱਕੀ ਦੇ ਦਿੱਤੀ ਗਈ। ਸਾਲ ਦੋ ਹਜ਼ਾਰ ਇੱਕ ਵਿੱਚ ਅਵਤਾਰ ਸਿੰਘ ਗੋਲਾ ਵਾਸੀ ਲੁਧਿਆਣਾ ਦੇ ਕਤਲ ਮਾਮਲੇ ਵਿੱਚ ਪਿੰਕੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਗੁਰਮੀਤ ਸਿੰਘ ਪਿੰਕੀ ਵੱਲੋਂ ਮਈ ਦੋ ਹਜ਼ਾਰ ਇੱਕੀ ਵਿੱਚ ਆਪਣਾ ਇੱਕ ਯੂਟਿਊਬ ਚੈਨਲ ਵੀ ਸ਼ੁਰੂ ਕੀਤਾ ਗਿਆ। ਇਸ ਚੈਨਲ ਉੱਤੇ ਉਹ ਖਾੜਕੂਵਾਦ ਦੌਰਾਨ ਪੰਜਾਬ ਵਿੱਚ ਹੋਏ ਪੁਲਿਸ ਮੁਕਾਬਲਿਆਂ ਬਾਬਤ ਆਪਣੇ ਵਿਚਾਰ ਰੱਖਦਾ ਸੀ। ਇਸ ਤੋਂ ਇਲਾਵਾ ਉਹ ਦੋ ਸਾਲਾਂ ਤੱਕ ਪੰਜਾਬ ਦੇ ਸਿਆਸੀ ਘਟਨਾਕ੍ਰਮ ਬਾਰੇ ਵੀ ਆਪਣਾ ਪੱਖ ਰੱਖਦਾ ਰਿਹਾ। ਸਾਲ ਵੀਹ ਸੌ ਵੀਹ ਤੇ ਵੀਹ ਸੌ ਇੱਕੀ ਦੌਰਾਨ ਜਦੋਂ ਪੂਰਾ ਪੰਜਾਬ ਦਿੱਲੀ ਕਿਸਾਨੀ ਧਰਨਾ ਲਾ ਕੇ ਬੈਠਾ ਸੀ, ਤਾਂ ਉਸ ਵਕਤ ਧਰਨੇ ਉੱਤੇ ਬੰਦਾ ਮਾਰ ਕੇ ਟੰਗਣ ਵਾਲੇ ਨਿਹੰਗ ਅਮਨ ਸਿੰਘ ਅਤੇ ਕੇਂਦਰੀ ਮੰਤਰੀ ਨਰਿੰਦਰ ਤੋਮਰ ਨਾਲ ਤਸਵੀਰਾਂ ਵਿੱਚ ਖੜ੍ਹਾ ਦਿਸਣ ਕਾਰਨ ਪਿੰਕੀ ਫੇਰ ਚਰਚਾ ਵਿੱਚ ਆਇਆ ਸੀ। ਇਸ ਤੇ ਪਿੰਕੀ ਨੇ ਇਹ ਸਫਾਈ ਦਿੱਤੀ ਸੀ ਕਿ ਉਹ ਖੇਤੀਬਾੜੀ ਮੰਤਰੀ ਤੋਮਰ ਨੂੰ ਆਪਣੇ ਕਿਸੇ ਨਿੱਜੀ ਕੰਮ ਵਾਸਤੇ ਮਿਲਣ ਗਿਆ ਸੀ। ਸਾਲ ਦੋ ਹਜ਼ਾਰ ਇੱਕ ਵਿੱਚ ਪਿੰਕੀ ਨੇ ਲੁਧਿਆਣਾ ਸ਼ਹਿਰ ਦੇ ਬਾਜ਼ਾਰ ਵਿੱਚ ਇੱਕੀ ਸਾਲਾ ਨੌਜਵਾਨ ਮੁੰਡਾ ਅਵਤਾਰ ਸਿੰਘ ਗੋਲਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਸਾਲ ਦੋ ਹਜ਼ਾਰ ਛੇ ਵਿੱਚ ਹਰਿਆਣਾ ਅਦਾਲਤ ਵੱਲੋਂ ਪਿੰਕੀ ਕੈਟ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਸ ਤੇ ਪਿੰਕੀ ਜਦੋਂ ਸੁਪਰੀਮ ਕੋਰਟ ਪਹੁੰਚਿਆ ਤਾਂ ਪਰ ਉਸ ਦੀ ਸਜ਼ਾ ਉਵੇਂ ਹੀ ਬਰਕਰਾਰ ਰਹੀ ਤੇ ਅਖੀਰ ਸਾਲ ਦੋ ਹਜ਼ਾਰ ਚੌਦਾਂ ਤੱਕ ਉਸ ਨੂੰ ਜੇਲ੍ਹ ਵਿੱਚ ਹੀ ਰਹਿਣਾ ਪਿਆ ਤੇ ਦੋ ਹਜ਼ਾਰ ਚੌਦਾਂ ਵਿੱਚ ਹੀ ਉਹ ਜੇਲ੍ਹ ਤੋਂ ਰਿਹਾਅ ਹੋਇਆ। ਕਤਲ ਦਾ ਦੋਸ਼ੀ ਸਾਬਤ ਹੋਣ ਤੋਂ ਬਾਅਦ ਹੀ ਪਿੰਕੀ ਦਾ ਬਹਾਦਰੀ ਸਨਮਾਨ ਸਰਕਾਰ ਵੱਲੋਂ ਵਾਪਸ ਲਿਆ ਗਿਆ ਸੀ। ਕਤਲ ਹੋਏ ਨੌਜਵਾਨ ਅਵਤਾਰ ਸਿੰਘ ਗੋਲਾ ਦੇ ਪਿਤਾ ਅਮਰੀਕ ਸਿੰਘ ਅਨੁਸਾਰ ਪਿੰਕੀ ਨੇ ਉਸ ਕਤਲ ਮਾਮਲੇ ਵਿੱਚ ਪੂਰੀ ਸਜ਼ਾ ਨਹੀਂ ਕੱਟੀ। ਉਮਰ ਕੈਦ ਦੀ ਸਜ਼ਾ ਹੋਣ ਦੇ ਬਾਵਜੂਦ ਉਸ ਨੂੰ ਪੁਲਿਸ ਵੱਲੋਂ ਲਗਾਤਾਰ ਤਨਖਾਹ ਅਤੇ ਹੋਰ ਭੱਤੇ ਮਿਲਦੇ ਰਹੇ ਸਨ। ਅਮਰੀਕ ਸਿੰਘ ਮੁਤਾਬਕ ਪਿੰਕੀ ਕੈਟ ਨੇ ਕਈ ਵਾਰ ਸਮਝੌਤੇ ਲਈ ਉਹਨਾਂ ਨਾਲ ਪੇਸ਼ਕਸ਼ਾਂ ਵੀ ਕੀਤੀਆਂ, ਪਰ ਉਹ ਆਪਣੇ ਪੁੱਤ ਲਈ ਇਨਸਾਫ ਦੀ ਲੜਾਈ ਲੜਦੇ ਰਹੇ। ਸਾਲ ਦੋ ਹਜ਼ਾਰ ਚੌਦਾਂ ਤੋਂ ਜੇਲ੍ਹ ਤੋਂ ਰਿਹਾਅ ਤੋਂ ਬਾਅਦ ਪੰਜਾਬ ਪੁਲਿਸ ਨੇ ਦੋ ਹਜ਼ਾਰ ਪੰਦਰਾਂ ਵਿੱਚ ਬਰਖਾਸਤ ਥਾਣੇਦਾਰ gurmeet singh pinky ਨੂੰ ਬਤੌਰ ਹੈੱਡ ਕਾਂਸਟੇਬਲ ਬਹਾਲ ਕਰ ਦਿੱਤਾ ਸੀ। ਉਸ ਸਮੇਂ ਸੁਮੇਧ ਸੈਣੀ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਵਿੱਚ ਪੰਜਾਬ ਦੇ ਡੀਜੀਪੀ ਵਜੋਂ ਤੈਨਾਤ ਸੀ, ਜਿਸ ਕਰਕੇ gurmeet singh pinky ਦੀ ਬਹਾਲੀ ਦਾ ਸਿਆਸੀ ਤੌਰ ਉੱਤੇ ਵੀ ਬਹੁਤ ਵਿਰੋਧ ਹੋਇਆ। ਮਾਮਲਾ ਜਦੋਂ ਜ਼ਿਆਦਾ ਭੜਕ ਉੱਠਿਆ ਤਾਂ ਅਕਾਲੀ ਦਲ ਦੀ ਸਰਕਾਰ ਨੇ ਪਿੰਕੀ ਦੀ ਬਹਾਲੀ ਦੇ ਹੁਕਮ ਉੱਤੇ ਰੋਕ ਲਗਾ ਦਿੱਤੀ। ਪਿੰਕੀ ਨੇ ਮੀਡੀਆ ਨੂੰ ਦਿੱਤੀ ਇੱਕ ਇੰਟਰਵਿਊ ਵਿੱਚ ਇਹ ਇਲਜ਼ਾਮ ਲਗਾਇਆ ਸੀ ਕਿ ਉਸਨੇ ਫਾਜ਼ਿਲਕਾ ਦੇ ਇੱਕ ਅਮਨ ਸਕੋਡਾ ਨਾਮ ਦੇ ਵਿਅਕਤੀ ਰਾਹੀਂ ਆਪਣੀ ਬਹਾਲੀ ਲਈ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਵੀ ਦਿੱਤੀ ਸੀ। ਇਸੇ ਕਰਕੇ ਹੀ ਪਿੰਕੀ ਨੂੰ ਪੰਜਾਬ ਦੇ ਡੀਜੀਪੀ ਸੁਮੇਧ ਸੈਣੀ ਦਾ ਨਜ਼ਦੀਕੀ ਮੰਨਿਆ ਜਾਂਦਾ ਸੀ। ਸਾਲ ਦੋ ਹਜ਼ਾਰ ਪੰਦਰਾਂ ਵਿੱਚ gurmeet singh pinky ਨੇ ਅਜਿਹੀਆਂ ਬਹੁਤ ਸਾਰੀਆਂ ਇੰਟਰਵਿਊ ਦਿੱਤੀਆਂ, ਜਿਨ੍ਹਾਂ ਵਿੱਚ ਪੰਜਾਬ ਪੁਲਿਸ ਉੱਤੇ ਕਥਿਤ ਝੂਠੇ ਪੁਲਿਸ ਮੁਕਾਬਲਿਆਂ ਦੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਨੇ ਇਸ ਦੌਰਾਨ ਜੂਨੀਅਰ ਇੰਜੀਨੀਅਰ ਬਲਵੰਤ ਸਿੰਘ ਮੁਲਤਾਨੀ ਦੇ ਕਤਲ ਦਾ ਵੀ ਜ਼ਿਕਰ ਕੀਤਾ। ਸਾਲ ਦੋ ਹਜ਼ਾਰ ਵੀਹ ਵਿੱਚ ਪੁਲਿਸ ਨੇ ਬਲਵੰਤ ਸਿੰਘ ਮੁਲਤਾਨੀ ਦੇ ਲਾਪਤਾ ਹੋਣ ਦੇ ਵਿੱਚ ਸੁਮੇਧ ਸਿੰਘ ਸੈਣੀ ਵਿਰੁੱਧ ਮਾਮਲਾ ਦਰਜ ਕੀਤਾ। ਪਿੰਕੀ ਕੈਟ ਨੂੰ ਜਦੋਂ ਦੁਬਾਰਾ ਨੌਕਰੀ ਨਾ ਮਿਲੀ ਤਾਂ ਉਸਨੇ ਸੁਮੇਧ ਸੈਣੀ ਦੀ ਆਲੋਚਨਾ ਵੀ ਸ਼ੁਰੂ ਕਰ ਦਿੱਤੀ। ਹੁਣ ਗੱਲ ਕਰਦੇ ਹਾਂ ਪਿੰਕੀ ਕੈਟ ਵੱਲੋਂ ਖਾੜਕੂਵਾਦ ਦੇ ਸੰਘਰਸ਼ ਦੌਰਾਨ ਕੀਤੀਆਂ ਕਾਲੀਆਂ ਕਰਤੂਤਾਂ ਬਾਰੇ। ਪੁਲਿਸ ਦਾ ਮੁਖਬਰ ਬਣਨ ਤੋਂ ਪਹਿਲਾਂ gurmeet singh pinky cat ਨੇ ਕੁਝ ਖਾੜਕੂਆਂ ਨਾਲ ਸੰਪਰਕ ਬਣਾ ਲਏ ਤੇ ਹੌਲੀ-ਹੌਲੀ ਉਹ ਖਾੜਕੂਆਂ ਨਾਲ ਆਉਣ ਜਾਣ ਲੱਗਾ ਸੀ। ਉਸ ਵਕਤ ਪਿੰਕੀ ਕੈਟ ਆਪਣੇ ਸਿਰ ਉੱਤੇ ਗੋਲ ਦਸਤਾਰ ਬੰਨ੍ਹ ਕੇ ਰੱਖਦਾ ਸੀ ਅਤੇ ਖਾੜਕੂਆਂ ਦਾ ਭੇਸ ਬਣਾ ਕੇ ਰੱਖਦਾ ਸੀ।
ਜਦੋਂ ਜਨਰਲ ਲਾਭ ਸਿੰਘ ਖਾੜਕੂ ਦੀ ਅਗਵਾਈ ਵਿੱਚ ਲੁਧਿਆਣੇ ਪੰਜ ਕਰੋੜ ਸੱਤਰ ਲੱਖ ਰੁਪਏ ਦੀ ਡਕੈਤੀ ਹੋਈ ਤਾਂ ਉਸ ਵਕਤ ਖਾੜਕੂ ਸੰਘਰਸ਼ ਨੂੰ ਇੱਕ ਨਵਾਂ ਉਤਸ਼ਾਹ ਮਿਲਿਆ ਅਤੇ ਇਸ ਸਬੰਧ ਵਿੱਚ ਖਾੜਕੂ ਥਾਂ-ਥਾਂ ਉੱਤੇ ਸੰਘਰਸ਼ ਨੂੰ ਤੇਜ਼ ਕਰਨ ਲਈ ਮੀਟਿੰਗਾਂ ਕਰ ਰਹੇ ਸਨ। ਇੱਦਾਂ ਦੀ ਇੱਕ ਮੀਟਿੰਗ ਇਕਬਾਲ ਸਿੰਘ ਬੱਬਰ ਦੀ ਅਗਵਾਈ ਵਿੱਚ ਸੰਗਰੂਰ ਦੀ ਹਰੀਪੁਰਾ ਬਸਤੀ ਵਿੱਚ ਹੋਈ, ਜਿਸ ਦੀ ਸੂਹ ਇਸ ਪਿੰਕੀ ਕੈਟ ਨੂੰ ਕਿਤੋਂ ਨਾ ਕਿਤੋਂ ਮਿਲ ਗਈ, ਕਿਉਂਕਿ ਇਹ ਖਾੜਕੂਆਂ ਦੇ ਵਿੱਚ ਘੁਲ ਮਿਲ ਕੇ ਹੀ ਰਹਿੰਦਾ ਸੀ। ਪਿੰਕੀ ਨੇ ਇਸ ਮੀਟਿੰਗ ਬਾਰੇ ਪੁਲਿਸ ਕੋਲ ਮੁਖਬਰੀ ਕਰ ਦਿੱਤੀ ਅਤੇ ਇਸ ਮਕਾਨ ਉੱਤੇ ਪੁਲਿਸ ਵੱਲੋਂ ਸਵੇਰੇ ਤਿੰਨ ਵਜੇ ਦੇ ਕਰੀਬ ਛਾਪਾ ਮਾਰਿਆ ਗਿਆ, ਜਿੱਥੇ ਪੁਲਿਸ ਦਾ ਅਤੇ ਖਾੜਕੂਆਂ ਵਿੱਚ ਕਾਫੀ ਚਿਰ ਮੁਕਾਬਲਾ ਹੋਇਆ ਤੇ ਅਤੇ ਦੋ ਖਾੜਕੂਆਂ ਨੂੰ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਸਿੰਘ ਕਿਸੇ ਨਾ ਕਿਸੇ ਤਰੀਕੇ ਉੱਥੋਂ ਬਚ ਕੇ ਨਿਕਲ ਗਏ। ਇਹੀ ਮੁਖਬਰੀ ਪਿੰਕੀ ਕੈਟ ਦੀ ਸਭ ਤੋਂ ਪਹਿਲੀ ਮੁਖਬਰੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਇਸ ਮੁਕਾਬਲੇ ਵਿੱਚੋਂ ਕੁਝ ਖਾੜਕੂ ਬਚ ਨਿਕਲੇ ਹਨ ਤਾਂ ਭੇਤ ਖੁੱਲ੍ਹਣ ਦੇ ਡਰ ਤੋਂ ਪਿੰਕੀ ਕੈਟ ਉਹਨਾਂ ਮਗਰ ਕੁੱਤਿਆਂ ਵਾਂਗ ਪੈ ਗਿਆ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਉਹਨਾਂ ਦਾ ਮੁਕਾਬਲਾ ਬਣਾਵਾਂ। ਇਸ ਤੋਂ ਬਾਅਦ ਵੀ ਕਈ ਖਾੜਕੂਆਂ ਨੂੰ ਅਜੇ ਪਿੰਕੀ ਕੈਟ ਦੀ ਅਸਲੀਅਤ ਬਾਰੇ ਪਤਾ ਨਹੀਂ ਸੀ ਅਤੇ ਪਿੰਕੀ ਨੇ ਉਹਨਾਂ ਦੀ ਪੁਲਿਸ ਕੋਲ ਮੁਖਬਰੀ ਕਰਕੇ ਉਹਨਾਂ ਦੇ ਮੁਕਾਬਲੇ ਬਣਵਾਏ। ਇਸ ਤੋਂ ਇੱਕ ਸਾਲ ਬਾਅਦ ਜਦੋਂ ਪਿੰਕੀ ਜ਼ਿਆਦਾ ਬਦਨਾਮ ਹੋ ਗਿਆ ਤਾਂ ਫਿਰ ਉਹੀ ਉਸ ਨੂੰ ਸੁਮੇਧ ਸੈਣੀ ਨੇ ਪੁਲਿਸ ਵਿੱਚ ਹੀ ਭਰਤੀ ਕਰ ਦਿੱਤਾ ਸੀ ਅਤੇ ਪੁਲਿਸ ਮਹਿਕਮੇ ਵਿੱਚ ਉਸਨੇ ਕਰੋੜਾਂ ਰੁਪਏ ਬਣਾਏ ਤੇ ਦਿਨੋਂ ਦਿਨ ਤਰੱਕੀ ਕੀਤੀ। ਸੋ ਦੋਸਤੋ, ਇਹ ਸੀ gurmeet singh pinky cat ਦੀਆਂ ਕਾਲੀਆਂ ਕਰਤੂਤਾਂ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।